ਸਰਬਤ ਖਾਲਸਾ ਛੱਡਿਆ ਜਾਂਦਾ ਇੱਥੇ ਰਾਤ ਨੂੰ 2:30 ਵਜੇ ਦਸਤਾਰ ਬੰਦੀਆਂ ਹੋ ਜਾਂਦੀਆਂ ਤੁਸੀਂ ਆਪਣੀਆਂ ਤਾਂ ਹੈਂਕੜਾ ਪਕਾਈ ਜਾਂਦੇ ਹੋ ਕਾ ਨਵੀਂ ਪੀੜੀ ਮורה ਕੀ ਪਰੋਸ ਰਹੇ ਹੋ ਜਥੇਦਾਰਾਂ ਨੂੰ ਫੇਸਬੁੱਕ ਇੰਸਟਾਗ੍ਰਾਮ ਤੇ ਰੋਂਦਿਆਂ ਵੇਖਿਆ ਕਿ ਨਹੀਂ ਵੇਖਿਆ ਵੇਖਿਆ ਨਾ ਜੀ ਤਾਂ ਜਿਹੜੀ ਕੌਮ ਲਈ ਜਥੇਦਾਰ ਰੋਂ ਲੱਗ ਪਿਆ ਫਿਰ ਕੌਮ ਦੇ ਮੂੰਹ ਤੇ ਹਾਸਾ ਕਿੱਥੋਂ ਆਊਗਾ ਇਹਨਾਂ ਮורה ਅਸੀਂ ਕੀ ਪਰੋਸ ਰਹੇ ਹਾਂ ਕਿ ਜਥੇਦਾਰ ਦੀ ਤਾਕਤ ਕੀ ਹੈ ਜਦੋਂ ਮਰਜੀ ਰਾਤ ਨੂੰ ਚਗਾਲਾ ਤੋਂ ਜਦੋਂ ਮਰਜੀ ਸਲਾ ਦੇਓ ਗੱਲਾਂ ਕਹਿਣ ਨੂੰ ਬੜੀਆਂ ਨੇ ਬੜਾ ਗੁੱਸਾ ਬੜਾ ਗੁੱਸਾ ਸੁਣਾ ਸਕਦੇ ਆ ਵਜਾ ਕੋ ਸਾਹਮਣੇ ਧਰ ਸਕਦੇ ਆ ਜਵਾਬ ਤੁਹਾਡੇ ਕੋਲ ਇੱਕ ਨਹੀਂ ਹੋਣਾ ਸਿਰਫ ਬਾਦਲਾਂ ਦੀ ਜਿਹੜਾ ਕਿ ਤੁਹਾਡੇ ਕੋਲ ਚੱਕਰੀ ਜਿਹੜੀ ਬਾਦਲਾ ਉਹਦੀ ਤੁਹਾਨੂੰ ਚੱਕਰੀ ਜਿੰਨੀ ਮਰਜ਼ੀ ਤੁਸੀਂ ਕਰ ਸਕਦੇ ਹੋ ਪਰ ਜਵਾਬ ਤੁਹਾਡੇ ਕੋਲੇ ਜੋ ਕੁਝ ਅਜ ਸਿੱਖ ਪੰਥ ਦੇ ਵਿੱਚ ਹੋ ਰਿਹਾ ਜੋ ਸਿੱਖ ਰਹਿਣ ਤੁਸੀਂ ਕਰ ਰਹੇ ਹੋ ਉਹ ਤੁਹਾਡੇ ਕੋਲ ਜਵਾਬ ਨਹੀਂ ਹੋਣਾ ਅਜਾ ਢਾਡੀ ਸਿੰਘ ਨੇ ਵੀ ਤੁਹਾਨੂੰ ਦੱਸ ਦਿੱਤਾ ਕਿ ਜਥੇਦਾਰੀ ਦੀ ਪਦਮੀ ਆ ਸਰਬੱਤ ਖਾਲਸਾ ਬੁਲਾਇਆ ਜਾਂਦਾ ਜਦੋਂ ਜਥੇਦਾਰ ਨੂੰ ਸਾਜਿਆ ਜਾਂਦਾ ਲਗਾਇਆ ਜਾਂਦਾ ਭਾਈ ਗੁਰਦੇਵ ਸਿੰਘ ਕੌਂਕੇ ਨੂੰ ਸਰਬੱਤ ਕਾਲ ਸੇ ਵੱਲੋਂ ਕਾਰਜਕਾਰੀ ਜਥੇਦਾਰ ਲਗਾਇਆ ਗਿਆ ਤਾਂ ਬਾਦਲ ਨੂੰ ਰਾਸ ਨਾ ਆਇਆ ਕਿ ਜਥੇਦਾਰ ਕਮੇ ਹੋ ਸਕਦਾ ਤਾਂ ਉਹਦਾ ਕਤਲ ਕਰਵਾ ਦਿੱਤਾ ਉਸ ਜਥੇਦਾਰ ਸਾਡੇ ਗੁਰਦੇਵ ਸਿੰਘ ਕੋਂਕੇ ਦਾ ਸਰਬੱਤ ਖਾਲਸਾ ਸੱਜਿਆ ਗਿਆ 2015 ਦੇ ਵਿੱਚ ਸੱਜਿਆ ਗਿਆ ਚੰਬੇ ਦੀ ਧਰਤੀ ਦੇ ਉੱਪਰ ਆ ਭਾਈ ਜਗਤਾਰ ਸਿੰਘ ਹਵਾਰੇ ਨੂੰ ਸ੍ਰੀ ਕਾਲ ਤਖਤ ਦਾ ਜਥੇਦਾਰ ਬਣਾਇਆ ਗਿਆ ਪਰ ਇਹਨਾਂ ਬਾਦਲ ਕੈ ਨੂੰ ਪ੍ਰਵਾਨ ਨਹੀਂ ਹੋਇਆ ਕਹਿੰਦੇ ਉਹ ਕਾਤਲਾ ਉਹ ਅੱਤਵਾਦੀ ਆ ਇਹ ਸੱਤਵਾਦੀ ਹੋਗੇ ਇਹ ਜਿਹੜੇ ਕਿ ਇਹਨਾਂ ਦੇ ਸੱਦੇ ਕੋਈ ਨਹੀਂ ਮਾਰਦ ਕਿੰਨੇ ਹੋ ਇਹ ਸੱਤਵਾਦੀ ਹੋਗੇ ਬਾਦਲ ਲਾਣਾ ਤੇ ਅੱਜ ਜਿਹੜੀਆਂ ਇਹਨਾਂ ਦੇ ਕਰਤੂਤਾਂ ਨੇ ਜੇਕਰ ਆਪਾਂ ਜੱਗ ਕਰਨ ਲੱਗ ਜਾਈਏ ਤਾਂ ਕਹਿੰਦੇ ਹੁੰਦੇ ਕਿ ਆਪਣਾ ਜਿਹੜਾ ਝੁਗਾ ਜਿਹੜਾ ਚੱਕਦੇ ਤਾਂ ਢਿੱਡਾ ਆਪਣਾ ਨੰਗਾ ਹੁੰਦਾ ਸੀ ਫੇਰ ਵੀ ਸੋਚ ਜਾਨਨੇ ਆ ਕਿ ਇਹਨਾਂ ਦੀਆਂ ਉਹ ਕਰਤੂਤਾ ਨਾ ਦੱਸੀਏ ਸ਼ਾਇਦ ਇਹ ਬੰਦੇ ਬਣ ਜਾਣ ਪਰ ਇਹਨਾਂ ਬੰਦਿਆਂ ਵਾਲਾ ਇਹਨਾਂ ਨੇ ਕੰਮ ਨਹੀਂ ਕਰਨਾ ਇਹਨਾਂ ਨੇ ਸੂਤ ਕਦੋਂ ਧਕਾਉਣਾਗਾ ਜਦੋਂ ਤੱਕ ਇਹਨਾਂ ਦੀ ਕਰਤੂਤਾ ਜਗਜਾਹ ਨਹੀਂ ਹੁੰਦੀਆਂ ਬੇਸ਼ੱਕ ਹੋ ਰਹੀਆਂ ਨੇ ਲਾਂਦਾ ਪੈ ਰੀਆਂ ਅੱਜ ਚਾਰੇ ਪਾਸਿਓ ਕੋਈ ਚੂੜੀਆਂ ਲੈ ਕੇ ਜਾ ਰਹੇ ਆ ਕਹਿੰਦੇ ਕਿ ਚੂੜੀਆਂ ਭੇਟ ਕਰਨ ਜਾਂਦੇ ਅੱਜ ਦਰਬਾਰ ਸਾਹਿਬ ਦੇ ਵਿੱਚ ਆ ਚੂੜੀਆਂ ਬਪ ਪਣਾਈਆਂ ਜਾਣੀਆਂ ਚੂੜੀਆਂ ਪਹਿਨ ਲਓ ਤੁਸੀਂ 328 ਰੂਪ ਦਾ ਮਾਮਲਾ ਤੁਸੀਂ ਕਿਉਂ ਨਹੀਂ ਹੱਲ ਕਰ ਸਕਿਆ ਅੱਜ ਤੱਕ ਆ ਤੇ ਅੱਜ ਜੀ ਫਲਾਣੇ ਨੇ ਬੋਲ ਦਿੱਤਾ ਤੇ ਫਲਾਣੇ ਨੂੰ ਤਾਲਬ ਕਰ ਲਓ ਧੌਂਕੇ ਨੇ ਬੋਲ ਦਿੱਤਾ ਧੌਂਕੇ ਨੂੰ ਤਾਲਬ ਕਰ ਲਓ ਕਿੰਨੇ ਕਿਨੂੰ ਤਲਬ ਕਰੋਗੇ ਆਪਣੇ ਸੋਚ ਸਹੀ ਰੱਖੋ ਆਪਣਾ ਤੁਸੀਂ ਜੋ ਕੁਝ ਹੋਇਆ ਨਿਘਾਰ ਆਇਆ ਜੋ ਤੁਹਾਡੇ ਰਾਜ ਦੇ ਵਿੱਚ ਹੋਇਆ ਜੋ ਕਾਜ ਸ੍ਰੋਮਣੀ ਕਮੇਟੀ ਦੇ ਪ੍ਰਬੰਧਕ ਵਿੱਚ ਹੋ ਰਿਹਾ ਪਹਿਲਾ ਉਹ ਸੁਧਾਰ ਲਓ ਤਲਬ ਕਰੋ ਹੱਕ ਬਣਦਾ ਹੈਗਾ ਭਾਈ ਜੇਕਰ ਕੋਈ ਅਕਾਲਤਾ ਸਾਹਿਬ ਦੇ ਖਿਲਾਫ ਬੋਲਦਾ ਉਹਨੂੰ ਤਲਬ ਕਰੋ ਪਰ ਇਹ ਤੋੜੀਆ ਤੁਸੀਂ ਸ੍ਰੋਮਣੀ ਕਮੇਟੀ ਨੂੰ ਆਪਣੀ ਨਿੱਜੀ ਜੰਗੀਰ ਬਣਾਇਆ ਹੋਇਆਗਾ ਅਗਲੀ ਤੁਹਾਨੂੰ ਇੱਕ ਮੈਂ ਵੀਡੀਓ ਹੋਰ ਸੁਣਾਉਣਾਗਾ ਬੜਾ ਗੁੱਸਾ ਤੁਹਾਡੇ ਮੈਨੂੰ ਲੱਗਦਾ ਕਿ ਪੱਲੇ ਤੁਹਾਡੇ ਕੱਖ ਨਹੀਂ ਹੋਣਾ ਜਿੰਨਾ ਕੁਝ মিডিਆ ਸੰਭੀ ਫਿਰਦਾਗਾ ਜੋ ਕੁਝ ਲਈ ਫਿਰਦਾਗਾ ਹਰ ਪਾਸੇ ਸਖਬੀਰ ਸਿੰਘ ਬਾਦਲਾ ਨੂੰ ਹਰ ਇੱਕ ਬੰਦਾ ਇਹ ਕਹਿੰਦਾ ਕਿ ਤੂੰ ਅਜੇ ਵੀ ਜਿਹੜਾ ਸਤੀਪਾ ਦੇ ਕੇ ਜਿਹੜਾ ਘਰੇ ਬੈਠਦੇਵੇਂ ਤਾਂ ਸਿੱਖ ਕਹਿੰਦਾ ਕੁਝ ਨਾ ਕੁਝ ਸਵਾਰਿਆ ਜਾਊਗਾ ਜਾਂ ਫਿਰ ਜੇਕਰ ਘਰੇ ਨਹੀਂ ਬਹਿੰਦਾ ਤਾਂ ਫਿਰ ਇਹਨੂੰ ਜੇਲ ਦੇ ਵਿੱਚ ਸਿੱਟੋ ਜਿਸ ਤਰ੍ਹਾਂ ਮਜੀਠੀਆ ਤੜਫਰੇ ਆ ਨਾਬਾ ਜੇਲ ਦੇ ਵਿੱਚ ਇਹਨਾਂ ਸਾਲੇ ਜੀ ਜੇ ਸਾਲੇ ਨੂੰ ਦੋਨਾਂ ਨੂੰ ਹੁਣ ਡਿਬਰੂਗੜ੍ਹ ਦੇ ਹਲ ਦੇ ਵਿੱਚ ਭੇਜੋ ਤੇ ਫਿਰ ਦੇਖੋ ਬਿਰਸਾ ਸਿੰਘ ਬਲਟੋਆ ਪੜਦਾ ਆ ਸੱਚ ਸੁਣ ਲਿਓ ਹਣ ਸੱਚ ਦਾ ਜਿਗਰਾ ਮੜਾ ਜਾ ਕਹਿ ਰੱਖਿਓ ਜੋ ਵਾਤਾ ਨੂੰ ਪਹਿਲਾਂ ਮੈਂ ਵੀਡੀਓ ਸੁਣਾ ਦੇਵਾਂ ਫਿਰ ਅੱਗੇ ਗੱਲਬਾਤ ਕਰਦੇ ਆ ਪਹਿਲਾਂ ਤੁਸੀਂ ਆਹ ਵੀਡੀਓ ਸੁਣ ਲਓ ਪਰਚੀ ਆਉਂਦੀ ਇਹ ਪਰਚੀ ਦੇ ਵਿੱਚ 700 ਦਾ ਰੂਪ ਸਤਗੁਰ ਤੇ ਪਤਾ ਨਹੀਂ ਕਿਹੜੇ ਡੇਰੇ ਨੂੰ ਦੇ ਦਿੱਤੇ ਇਸਕ ਵੀਰ ਬਾਦਲ ਨੂੰ ਜਿਹੜੀਆਂ ਆਈਆਂ ਜਾਂ ਹੋਰ ਜਿਹੜੇ ਉਦੋਂ ਮੁੱਖ ਆਗੂ ਸੀ ਉਹਨਾਂ ਨਾਲ ਜਿਹੜੀਆਂ ਪਰਚੀਆਂ ਆਈਆਂ ਕਿ ਇਹਨੂੰ 500 ਰੁਪਏ ਦਿੱਤੇ ਜਾਣ ਇਹਦਾ ਹਿਸਾਬ ਨਾਲ ਪੁੱਛਿਆ ਜਾਵੇ ਸਿੱਧੀ ਪਰਚੀ ਚੱਲਦੀ ਨਹੀਂ ਜਾਂ ਪੂੰਜੀ ਆ ਜਾਂਦਾ ਇਹਨਾਂ ਬੰਦਿਆਂ ਦੀਆਂ ਮੁਸ਼ਕਲਾਂ ਵੱਲਣੀਆਂ ਚਾਹੀਦੀਆਂ ਨੇ ਪਿੱਛੇ ਮੂੰਹ ਕਰਨੇ ਚਾਹੀਦੇ ਕਾਲੇ ਤੇ ਖੇਤਰ ਰਾਜ ਕੇ ਪਹਿਨਾ ਚਾਹੀਦਾ ਤੇ ਘੇਰੇ ਘੇਰੇ ਸਾਰੇ ਸ਼ਹਿਰ ਦੇ ਲੈਣਾ ਚਾਹੀਦਾ ਕਿ ਇਹ ਬੰਦੇ ਜਿਹੜੇ 328 ਰੁਪਏ ਜਿੰਨਾ ਬੰਦਿਆਂ ਨੇ ਖੇਪ ਕੀਤੇ ਕਿਉਂਕਿ ਕਹਿੰਦੇ ਸੀ ਵੀ ਜਿਹੜੀ ਸ਼ਰਮਣੀ ਕਮੇਟੀ ਹੈ ਮਾਂ ਵਾਂ ਤੇ ਜਿਹੜਾ ਕਾਲੀ ਦਾ ਲਿਆ ਉਹ ਪੋਤੇ ਆ ਉਦੋਂ ਮਾਂ ਪੁੱਤ ਹੀ ਅੱਜ ਤੁਹਾਡਾ ਨਾਰਾ ਜਿਹੜਾ ਕੱਟ ਕੱਟ ਜਿਹੜੀਆਂ ਚੀਜ਼ਾਂ ਚੜ ਗਿਆ ਵੀਡੀਓ ਲੱਗਣੀਆਂ ਆ ਵੀਡੀਓ ਤੁਸੀਂ ਸੁਣ ਲਈ ਆ ਅੱਜ ਬੜੇ ਦੁੱਖ ਦੇ ਨਾਲ ਕਹਿਣਾ ਪੈ ਰਿਹਾ ਹਰ ਪਾਸੇ ਸਖਬੀਰ ਸਿੰਘ ਬਾਦਲਾ ਨੂੰ ਹਰ ਇੱਕ ਬੰਦਾ ਇਹ ਕਹਿੰਦਾ ਕਿ ਤੂੰ ਅਜੇ ਵੀ ਜਿਹੜਾ ਅਸਤੀਪਾ ਦੇ ਕੇ ਜਿਹੜਾ ਘਰੇ ਬੈਠਦੇਵੇਂ ਤਾਂ ਸਿੱਖ ਕੌਮ ਦਾ ਕੁਝ ਨਾ ਕੁਝ ਸਵਾਰਿਆ ਜਾਊਗਾ ਜਾਂ ਫਿਰ ਜੇਕਰ ਘਰੇ ਨਹੀਂ ਬਹਿੰਦਾ ਤਾਂ ਫਿਰ ਇਹਨੂੰ ਜੇਲ ਦੇ ਵਿੱਚ ਸਿੱਟੋ ਜਿਸ ਤਰ੍ਹਾਂ ਮਜੀਠੀਆ ਤੜਫਰੇ ਆ ਨਾਬਾ ਜੇਲ ਦੇ ਵਿੱਚ ਇਹਨਾਂ ਸਾਲੇ ਜੀਜੇ ਸਾਲੇ ਨੂੰ ਦੋਨਾਂ ਨੂੰ ਹੁਣ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜੋ ਤੇ ਫੇਰ ਦੇਖੋ ਬਿਰਸਾ ਸਿੰਘ ਬਲਟੋਆ ਪਿੱੜਦਾ ਫੇਰ ਪਤਾ ਲੱਗੂ ਅੰਮਰਤਪਾਲ ਮੈਨੂੰ ਤਾਂ ਬੜਾ ਦੁੱਖ ਲੱਗਦਾ ਸੀ ਇਹਨਾਂ ਨੂੰ ਅੰਮਰਤਪਾਲ ਸਿੰਘ ਕਿਉਂ ਲੜ ਪਿਆ ਇਲੈਕਸ਼ਨ ਲੜ ਪਿਆ ਕਿਉਂ ਇੰਨੀਆਂ ਵੋਟਾਂ ਨੇ ਲੋਕਾਂ ਨੂੰ ਜਿਤਾ ਦਿੱਤਾ ਲੋਕਾਂ ਨੇ ਜਦੋਂ ਭਾਈ ਅੰਮਰਤਪਾਲ ਸਿੰਘ ਆਇਆ ਪੰਜਾਬ ਦੇ ਵਿੱਚ ਕੋਈ ਵਿਰੋਧ ਨਹੀਂ ਹੋਇਆ ਖਾਲਸਾ ਬਹੀਰ ਚਲਾਈ ਉਸ ਤੋਂ ਬਾਅਦ ਇਹਨਾਂ ਨੂੰ ਅੱਗ ਲੱਗ ਗਈ ਸੱਤੇ ਕੱਪੜੇ ਤੇ ਉਸ ਤੋਂ ਬਾਅਦ ਆ ਕਹਿੰਦੇ ਕਿ ਥਾਣੇ ਤੇ ਕਬਜ਼ਾ ਕਰ ਲਿਆ ਆ ਫਲਾਨਾ ਕਰ ਲਿਆ ਧਮਕੜਾ ਕਰ ਲਿਆ ਆ ਕਾਂਵਾ ਰੋਲੀ ਪਾਈ ਹਰ ਸਿਮਰਤ ਕੌਰ ਬਾਦਲ ਨੇ ਵੀ ਕਾਂਵਾ ਰੋਲੀ ਪਾਈ ਸੁਖਬੀਰ ਬਾਦਲ ਨੇ ਬਿਰਸਾ ਸਿੰਘ ਬਲਟੋਹੇ ਨੇ ਉਸ ਤੋਂ ਬਾਅਦ ਸਭ ਤੋਂ ਵੱਡਾ ਬਿਕਰਨ ਸਿੰਘ ਮਜੀਠੀਏ ਨੇ ਤੇ ਪਰ ਹੋਇਆ ਕੀ ਆ ਜਦੋਂ ਜੇਲ੍ਹ ਦੇ ਵਿੱਚ ਬੈਠਾ ਭਾਈ ਅੰਮਰਪਾਲ ਸਿੰਘ ਨੂੰ ਖੰਡੂਰ ਸਾਹਿਬ ਵਸਤੀਆਂ ਨੇ 4 ਲੱਖ ਲੋਕਾਂ ਨੇ ਵੋਟਾਂ ਦੇ ਨਾਲ ਜਤਾ ਦਿੱਤਾ ਤਾਂ ਇਹਨਾਂ ਦੇ ਪਿੱਸੂ ਪੈ ਗਏ ਕਿ ਅੰਦਰ ਬੈਠਾ ਵੀ ਜਿੱਤ ਗਿਆ ਤੇ ਫਿਰ ਇਹਨਾਂ ਦਾ ਇੱਕ ਗੈਂਗ ਤਿਆਰ ਕੀਤਾ ਇਹਨਾਂ ਨੇ ਉਹ ਗੈਂਗਾ ਜਿਹੜਾ ਸਰਕਾਰੀ ਆ ਉਹ ਸਟੇਟ ਦਾ ਗੈਂਗਾ ਜਿਹੜਾ ਭਾਈ ਅੰਮਰਪਾਲ ਸਿੰਘ ਨੂੰ ਮਰਵਾਉਣਾ ਚਾਹੁੰਦਾ ਹੈਗਾ ਫਿਰ ਉਹਦੇ ਨਾਲ ਮਜੇਠੀਆਂ ਨੇ ਸਾਂਝ ਪਾਈ ਉਹ ਗੈਂਗ ਦੇ ਨਾਲ ਫਿਰ ਤਰ੍ਹਾਂ ਤਰ੍ਹਾਂ ਦੇ ਭਾਈ ਅੰਮਰਪਾਲ ਸਿੰਘ ਤੇ ਰੋਪ ਲਾਏ ਕਿ ਭਾਈ ਅੰਮਰਪਾਲ ਸਿੰਘ ਨੂੰ ਖਤਮ ਕਰ ਮੈਂ ਕੀਤਾ ਜਾਵੇ ਜੇਕਰ ਸੋਚ ਕਾਏਗੀ ਲੋਕ ਸਭਾ ਦੇ ਤਾਂ ਹਜੇ ਤੱਕ ਜਿਹੜਾ ਭਾਈ ਅੰਮਰਤਪਾਲ ਸਿੰਘ ਨੂੰ 2024 ਦੇ ਵਿੱਚ ਜਿੱਤਿਆ 2026 ਚੜ ਗਿਆ ਹਜੇ ਤੱਕ ਨਹੀਂ ਬੋਲਣ ਦਿੱਤਾ ਲੋਕ ਸਭਾ ਦੇ ਵਿੱਚ ਆ ਡਰ ਲੱਗਦਾ ਹੈ ਇਹਨਾਂ ਨੂੰ ਇਹਨਾਂ ਪਾਪੀਆਂ ਨੇ ਬੜਾ ਕੁਝ ਕੀਤਾ ਜੀ ਅੰਮਰਤਪਾਲ ਬੋਲ ਪਿਆ ਐ ਹੋ ਜੂਗਾ ਉਹ ਬਾਹਰ ਆ ਗਿਆ ਐ ਹੋ ਜੂਗਾ ਇਹੀ ਭਾਈ ਜਗਤਾਰ ਸਿੰਘ ਹਵਾਰੇ ਦੇ ਨਾਲ ਕੀਤਾ ਸੀ ਸੁਖਬੀਰ ਬਾਦਲ ਨੇ ਹੁਣ ਕਹਿੰਦੇ ਸਾਡੀ ਸਰਕਾਰ ਬਣਾ ਦੇ ਬੇਸ਼ਰਮ ਕਹਿੰਦੇ ਅਸੀਂ ਕਹਿੰਦੇ ਘੁੱਗੀ ਮਾਰ ਲਾਂਗੇ ਬਾਹਰ ਕੱਢ ਦੇ ਮੈਂ ਕਢ ਦਾਂਗੇ ਸਾਰਿਆਂ ਨੂੰ ਹੁਣ ਤੜਪ ਰਿਆ ਉਹ ਦਿਨ ਡੁੱਬਿਆ ਜਦੋਂ ਘੋੜੀ ਚੜਿਆ ਕੁੱਬਾ ਇੱਕ ਕਹਾਵਤ ਆ ਪਾਇਓ ਦਿਨ ਡੁੱਬ ਗਿਆ ਹੁਣ ਤੁਹਾਡਾ ਹੁਣ ਮਾਰੀ ਜਾਓ ਟੱਕਰਾ ਮਿਲਕੀ ਜਾਓ ਹੁਣ ਤੁਹਾਨੂੰ ਜਿਹੜਾ ਇੱਕ ਰੋਗ ਲੱਗ ਗਿਆ ਤੇ ਹੁਣ ਤੁਸੀਂ ਜਿਹੜਾ ਲੱਗਦਾ ਕਿ ਭਗਵੰਤ ਮਾਨ ਦੀ ਸਰਕਾਰ ਜਿਸ ਤਰ੍ਹਾਂ ਸਤेंद्र ਕੋਲੀ ਵਰਗੇ ਜਿਸ ਤਰ੍ਹਾਂ ਵਿਕਰਮ ਸਿੰਘ ਵਜੀਠੀਏ ਵਰਗੇ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਲੱਗਦਾ ਸੁਖਵੀਰ ਸਿੰਘ ਬਾਦਲ ਦੀ ਗਰਪਧਾਰੀ ਜਲਦੀ ਹੋ ਜਾਣੀ ਆ ਤੁਸੀਂ ਅੱਜ ਦੀ ਗੱਲ ਯਾਦ ਰੱਖ ਲਿਓ ਆਉਣ ਵਾਲੇ ਦਿਨਾਂ ਦੇ ਵਿੱਚ ਸੁਖਵੀਰ ਬਾਦਲ ਵੀ ਨਾ ਭੇਜ ਜੇਲ੍ਹ ਜਾਂਦਾ ਜਾਂ ਡਿਬਰੂਕੜ ਜਾਂਦਾ ਜਾਂ ਕਿਤੇ ਹੋਰ ਜਾਂਦਾਗਾ ਵੱਡੇ ਸਕੇਤ ਖੜੇ ਹੋ ਜਾਂਦੇ ਆ ਤੇ ਸ਼ਰੋਮਣੀ ਕਮੇਟੀ ਦੇ ਕਿੰਨੇ ਮੁਲਾਜ਼ਮਾ 16 ਦੇ ਵਿੱਚੋਂ ਤਿੰਨ ਵਿਦੇਸ਼ਾਂ ਤੇ ਤਿੰਨ ਮਰ ਗਏ ਆ 10 ਰਹਿ ਗਏ ਆ ਪੰਜਾਬ ਦੇ ਵਿੱਚ 10 ਦੀ ਗਰਪਧਾਰੀ ਹੋਣੀ ਆ ਉਹਦੇ ਵਿੱਚੋਂ ਕਿਹੜੇ ਕਿਹੜੇ ਆ ਉਸ ਆਰਦਾ ਦੇ ਵਿੱਚ ਕੋਈ ਸਾਬਕਾ ਪ੍ਰਧਾਨ ਹੋਵੇ ਸਰੋਣ ਕਮੇਟੀ ਦਾ ਹੋ ਸਕਦਾ ਹਰਜਿੰਦਰ ਸਿੰਘ ਧਾਮੀ ਦਾ ਵੀ ਨੰਬਰ ਲੱਗ ਜਾਵੇ ਹੋ ਸਕਦਾ ਸੁਖਬੀਰ ਬਾਦਲ ਦਾ ਨੰਬਰ ਪੱਕੇ ਹੀ ਆ ਤੇ ਜਿਹੜਾ ਕਿ ਖੁਲਾਸੇ ਕਰਨੇ ਆ ਭਗਵੰਤ ਮਾਨ ਨੇ ਉਹਨੇ ਕਿਹਾ ਕਿ ਟੈਲੀਕਾਸਟ ਕਰੋ 15 ਜਨਵਰੀ ਨੂੰ ਜਿਹੜਾ ਕਿ ਪੇਸ਼ ਹੋਣ ਜਾ ਰਿਹਾ ਪੰਜਾਬ ਦਾ ਮੁੱਖ ਮੰਤਰੀ ਤੇ ਹੁਣ ਪਤਾ ਲੱਗੂਗਾ ਕਿ ਭਾਈ ਗੋਲਕੰਦ ਦਾ ਰੁਪਇਆ ਕਿੱਥੇ ਜਾਂਦਾ ਸੀ ਕਿੱਧਰ ਗਿਆ ਅਰਬਾਂ ਖਰਬਾਂ ਦੀ ਜਿਹੜੀ ਚੜਾਵਾ ਚੜਦਾਗਾ ਗੁਰੂ ਦੀ ਗੋਲਕੰਦ ਦੇ ਵਿੱਚ ਆ ਤੁਸੀਂ ਇੱਕ ਜਿਹੜੀਆਂ ਕਿ 14-15 ਸਾਲ ਹੋ ਗਏ ਵੋਟਾਂ ਨਹੀਂ ਪਵਾਇਆਂ ਧੱਜੀਆਂ ੜਾ ਰਹੇ ਹੋ ਲੋਕਤੰਤਰ ਦਾ ਗਲਾ ਤੁਸੀਂ ਹਰ ਵੇਲੇ ਘੁੱਟਦੇ ਹੋ ਤੇ ਹੁਣ ਵੇਖਦੇ ਆ ਕਿ ਇਹਨਾਂ ਨੂੰ ਜੇਲਾ ਕਿੱਥੇ ਤੱਕ ਹੁੰਦੀਆਂ ਨੇ ਤੇ ਤੁਸੀਂ ਜਿਹੜਾ ਕਿ ਇਹਨਾਂ ਨੇ ਪਾਪ ਕਮਾਇਆ ਜਿਹੜੇ ਬਦਲ ਕਿਆ ਨੇ ਕਹਿੰਦੇ ਹੁੰਦੇ ਆ ਪਾਪ ਕਮਾਮ ਦੇ ਆ ਤੇਰਾ ਕੋਈ ਨਾ ਬੇਲੀ ਰਾਮ ਹੁਣ ਇਹਨਾਂ ਦਾ ਬੇਲੀ ਰਾਮ ਨਹੀਂ ਰਹਿੰਦਾ ਅਕਾਲ ਪੁਰਖ ਨਹੀਂ ਰਹਿਣਾ ਉਹਨੂੰ ਵੀ ਪਤਾ ਲੱਗ ਗਿਆ ਕਿ ਇਹਨਾਂ ਦੁਸ਼ਟਾਂ ਨੇ ਇਹਨਾਂ ਪਾਪੀਆਂ ਨੇ ਪਾਪ ਹੀ ਇਹਨੇ ਕੀਤੇ ਆ ਅਕਰਤ ਘਣਾ ਨੇ ਤੇ ਇਹਨਾਂ ਨੂੰ ਜਿਹੜਾ ਕਿ ਹੁਣ ਲੰਬੀਆਂ ਸਜ਼ਾਵਾਂ ਹੋਣਗੀਆਂ ਇਹਨਾਂ ਨੂੰ ਜਿਹੜਾ ਕਿ ਜੇਲਾ ਦੇ ਵਿੱਚ ਫੜ ਕੇ ਸੁਟਿਆ ਜਾਊਗਾ ਤੇ ਹੁਣ ਰੇਡ ਕਾ ਕਹਿੰਦੇ ਚੱਲ ਪਿਆ ਕਹਿੰਦੇ ਰਾਜਨੀਤੀ ਕਰਦੇ ਆ ਭਗਵੰਤ ਮਾਨ ਜੇ ਕੋਈ ਹੋਰ ਬੋਲਦਾ ਤੇ ਉਦੋਂ ਰਾਜਨੀਤੀ ਜੇ ਜਦੋਂ ਮਜੀਠੀਆ ਇੱਕ ਪਿੱਸੇ ਟੀਵੀ ਲਾ ਲੈਂਦਾ ਸੀ ਐਨਸੀਡੀ ਲਾ ਲੈਂਦਾ ਸੀ ਆਹ ਪਾਉ ਦੀ ਆ ਵੀਡੀਓ ਆ ਗਈ ਆਹ ਫਲਾਣਾ ਕੁਸ ਆ ਗਿਆ ਧਮਕਾ ਕੁਸ ਆ ਗਿਆ ਇਹ ਆਈ ਨੇ ਨਾਲ ਬਣਾ ਕੇ ਬੜਾ ਕੁਸ ਕੀਤਾ ਤੁਸੀਂ ਤੇ ਹੁਣ ਆਪਦੇ ਬਾਰੇ ਚੀਕਾਂ ਮਾਰਦੇ ਹੋ ਖੜੋ ਹੁਣ ਸਟੈਂਡ ਕਰੋ ਜਿਹੜਾ ਤੁਸੀਂ ਕੀਤਾ ਸਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾ ਵਾਲੇ ਨੂੰ ਸਹੀਦ ਕਰਾਉਣਾ ਵਾਲਾ ਬਦਲ ਲੈਣਾ ਹੈਗਾ ਗਰਚਰਦ ਸਿੰਘ ਟੌੜੇ ਨੂੰ ਮਰਵਾਉਣ ਬਦਲਾ ਬਦਲ ਲੈਣਾ ਹੈਗਾ ਜਗਦੇਸ਼ ਸਿੰਘ ਤਲਵੰਡੀ ਵਰਗੇ ਨੂੰ ਹੋਰ ਵੱਡੇ ਵੱਡੇ ਕੈਪਟਨ ਕਮਲਜੀਤ ਸਿੰਘ ਨੂੰ ਇਹ ਵੀ ਦੱਸਿਆ ਜਾ ਰਿਹਾ ਕਿ ਉਹਦਾ ਐਕਸੀਡੈਂਟ ਨਹੀਂ ਹੋਇਆ ਕਰਵਾਇਆ ਗਿਆ ਬੜੇ ਬੜੇ ਇਲਜ਼ਾਮ ਲੱਗਦੇ ਇਹਨਾਂ ਦੇ ਉੱਪਰ ਤੇ ਨਰਕ ਧਾਰੀ ਵਾਲਾ ਮਾਤਾ ਨੂੰ ਦੱਸਿਆ ਕਿ ਇਹਨਾਂ ਦੇ ਪਾਪ ਹੀ ਇੰਨੇ ਆ ਕਿ ਜਿਹੜਾ ਮੁਸ਼ਕਲ ਹੋ ਜਾਣਾਗਾ ਹੁਣ ਇਹਨਾਂ ਦਾ ਬਚਣਾ ਕਿ ਜਿਹੜਾ ਭਗਵਾਨਤਮਾਨ ਨੇ ਜਿਹੜਾ ਇਹਨਾਂ ਤੇ ਉੱਪਰ ਆ ਜਿਹੜਾ ਵੱਡੀ ਕਾਰਵਾਈ ਕਰ ਦੇਣੀ ਆ ਤੁਸੀਂ ਇਸ ਤਮਾਮ ਗੱਲਾਂ ਦੇ ਨਾਲ ਤਮਾਮ ਵਿਚਾਰ ਦੇ ਨਾਲ ਕੀ ਸਹਿਬ ਦੀ ਪ੍ਰਗਟਾਉਣਿਓ ਸਾਡਾ ਕਿਸੇ ਨਾਲ ਗੱਲਾਂ ਨਹੀਂ ਸਿਕਬਾਣੀ ਬੈਰ ਨਹੀਂ ਪਰ ਬੈਰ ਵੀ ਉਹ ਜਦੋਂ ਗੁਰੂ ਦੀ ਗੱਲ ਹੋਵੇ ਜਿੱਥੇ ਉੱਤੇ ਫਿਰ ਦੁੱਖ ਲੱਗਦਾਗਾ ਜਿੱਥੇ ਸਿੱਖ ਕੌਮ ਦੀ ਗੱਲ ਹੋਵੇ ਉੱਤੇ ਦੁੱਖ ਲੱਗਦਾਗਾ ਜਿੱਥੇ ਪੰਥ ਦਾ ਕਾਣ ਕੀਤਾ ਹੋਵੇ ਉੱਥੇ ਦੁੱਖ ਲੱਗਦਾਗਾ ਤੇ ਹੁਣ ਇਸ ਵੀਡੀਓ ਨੂੰ ਬਤ ਬਤੇ ਸ਼ੇਅਰ ਕਰਨਾ ਤੁਹਾਡੀ ਮਰਜ਼ੀ ਆ ਤੇ ਕਮੈਂਟ ਵੀ ਜਰੂਰ ਕਰ ਦਿਓ ਜੇ ਸ਼ੇਅਰ ਨਹੀਂ ਕਰਨੀ ਤੇ ਲੈ ਕਮੈਂਟ ਜਰੂਰ ਕਰ ਦਿਓ ਧੰਨਵਾਦ ਬੈਰ ਜੀ ਕਾ ਖਾਲਸਾ ਵੈਰ ਜੀ ਕੀ ਫਤਿਹ